ਆਹ ਤੁਹਾਡਾ ਨਿੱਕਾ ਜਿਹਾ ਸਮਾਗਮ ਹੈ ਨਾ, ਨਿਰੋਲ ਧਾਰਮਿਕ, ਲੇਕਿਨ ਇੱਥੋਂ ਦੇ ਥਾਣੇ ਦੇ ਵਿੱਚ ਕੱਲ੍ਹ ਤੇ ਅੱਜ ਦੀ ਰਿਪੋਰਟ ਜਾਵੇਗੀ ਵੀ ਉੱਥੇ ਸਮਾਗਮ ਹੋਇਆ ਤੇ ਕਿਹੜੇ ਕਿਹੜੇ ਬੰਦੇ ਨੇ ਕੀ ਕੀ ਬੋਲਿਆ। ਇਹ ਸਰਕਾਰਾਂ ਦੇ ਸੂਹੀਆ ਵਿਭਾਗ ਜਿਹੜੇ ਨੇ ਨਾ, ਇਹ ਨਾ ਆਖੇ ਭਾਵੇਂ ਸਮਾਗਮ ਆਪਣਾ ਧਾਰਮਿਕ ਹੈ, ਆਪਾਂ ਕੋਈ ਗਲਤ ਗੱਲ ਨਹੀਂ ਕਰਦੇ, ਲੇਕਿਨ ਇੱਥੋਂ ਦੀ ਰਿਪੋਰਟ ਜਾਵੇਗੀ। ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀ ਜਿਹੜੀ ਰਿਪੋਰਟ ਸੀ ਉੱਥੇ ਜਾਂਦੀ। ਆਪਾਂ ਬਹੁਤ ਵੇਰਾਂ ਪੜ੍ਹਦੇ ਹਾਂ, ਲੰਮਾ ਚੌੜਾ ਇਤਿਹਾਸ ਹੈ। ਕਦੇ ਬਾਬੇ ਨੂੰ ਬਾਬਰ ਨੇ ਕੈਦ ਕੀਤਾ ਤੇ ਲੋਕੀ ਚੱਕੀਆਂ ਝੋਂਦੇ ਨੇ, ਤੇ ਬਾਬੇ ਨੇ ਫਕੀਰਾਂ ਨੂੰ ਆਖਿਆ, ਭਲਿਓ, ਬਾਬਰ ਦੀ ਚੱਕੀ ਛੱਡ ਕੇ ਖੁਦਾ ਦੀ ਚੱਕੀ ਗੇੜੋ, ਚੱਕੀਆਂ ਆਪਣੇ ਆਪ ਚੱਲਣਗੀਆਂ। ਜਦੋਂ ਚੱਲੀਆਂ ਨਾ, ਤੇ ਬਾਬਰ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਡਿੱਗ ਪਿਆ ਤੇ ਕਹਿਣ ਲੱਗਾ, ਬਾਬਾ ਜੀ, ਮੈਂ ਤੁਹਾਨੂੰ ਕੁਝ ਦੇਵਾਂ? ਆ ਜਿਵੇਂ ਸਾਡੇ ਰਿਵਾਜ ਕੋਈ ਲੀਡਰ ਹੁੰਦਾ ਤੇ ਆਪਾਂ ਕਹਿੰਦੇ ਜੀ ਆਹ ਦਿਓ। ਗੁਰੂ ਨਾਨਕ ਮੰਗਤਾ ਨਹੀਂ, ਇਤਿਹਾਸ ਵੀ ਲਿਖਿਆ ਹੈ, ਕਹੇ ਨਾਨਕ ਸੁਣ ਬਾਬਰ ਮੀਰ, ਤੁਝ ਤੇ ਮੰਗੇ ਸੋ ਅਹਿਮਕ ਫਕੀਰ। ਉਹ ਬਾਬਰ, ਕੋਈ ਮੂਰਖ ਬੰਦਾ ਤੇਰੇ ਕੋਲ ਮੰਗੇਗਾ, ਮੈਂ ਖੁਦਾ ਕੋਲ ਮੰਗਾਂਗਾ, ਤੂੰ ਦੇਣ ਵਾਲਾ ਕੌਣ ਹੈ? ਏਡਾ ਬੇਪਰਵਾਹ ਬਾਬਾ ਨਾਨਕ। ਗੁਰੂ ਅੰਗਦ ਸਾਹਿਬ ਦੇ ਸਮੇਂ ਦਾ ਇਤਿਹਾਸ ਪੜ੍ਹੋ। ਬਾਬਰ ਦਾ ਪੁੱਤ, ਅਕਬਰ ਦਾ ਬਾਪ ਹਮਾਯੂ ਖਡੂਰ ਸਾਹਿਬ ਆਇਆ, ਮੱਲ ਅਖਾੜੇ ਗੁਰਦੁਆਰੇ ਦੀ ਇਹ ਘਟਨਾ ਜੇ। ਜਿਹੜੇ ਲੀਡਰ ਨੇ ਨਾ, ਇਹਨਾਂ ਨੂੰ ਜਿੰਦਾਬਾਦ ਦੀ ਬੜੀ ਬਿਮਾਰੀ ਜੇ, ਜਦੋਂ ਆਉਣਗੇ ਤੇ ਜਿੰਦਾਬਾਦ ਕਹਿਣਗੇ ਉਹਨਾਂ ਦੇ ਚਿਮਚੇ। ਜਿਹੜਾ ਧਾਰਮਿਕ ਹੈ ਨਾ, ਉਹ ਪਰਵਾਹ ਨਹੀਂ ਜੇ ਕਰਦਾ, ਜੇ ਪਰਵਾਹ ਕਰਦਾ ਤੇ ਧਾਰਮਿਕ ਨਹੀਂ। ਮੈਂ ਜਜ਼ਬਾਤੀ ਨਹੀਂ, ਮੇਰੀ ਡਿਊਟੀ ਹੈ GURBANI ਦੇ ਅਰਥ ਕਰਨ ਦੀ। ਬਾਣੀ ਕਹਿੰਦੀ, ਪਰਵਾਹ ਨਾਹੀ ਕਿਸੇ ਕੇਰੀ, ਬਾਝ ਸੱਚੇ ਨਾਏ। ਇੱਕ ਵਾਹਿਗੁਰੂ ਤੋਂ ਬਿਨਾਂ ਕਿਸੇ ਦੀ ਪਰਵਾਹ ਹੀ ਨਹੀਂ ਕਰਦੇ। ਉੱਥੇ ਲਿਖਿਆ ਕਿ ਹਮਾਯੂ ਨੇ ਤਲਵਾਰ ਕੱਢ ਲਈ ਤੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਹਮਾਯੂ, ਸ਼ੇਰ ਸ਼ਾਹ ਸੂਰੀ ਕੋਲੋਂ ਡਰ ਕੇ ਭੱਜ ਕੇ ਆਇਆ ਤੇ ਫਕੀਰਾਂ ਤੇ ਤਲਵਾਰਾਂ ਕੱਢਣ ਲੱਗ ਪਿਆ। ਮੌਕਾ ਸੰਭਾਲ ਲਿਆ। ਇੱਕਦਮ ਗੁਰੂ ਪਾਤਸ਼ਾਹ ਦੇ ਚਰਨਾਂ ਤੇ ਡਿੱਗ ਕੇ ਕਹਿਣ ਲੱਗਾ, ਜੀ ਮੈਂ ਭੁੱਲ ਗਿਆ। ਗੁਰੂ ਅਮਰਦਾਸ ਪਾਤਸ਼ਾਹ ਦਰਬਾਰ ਦੇ ਵਿੱਚ ਅਕਬਰ ਚੱਲ ਕੇ ਆਇਆ ਤੇ ਗੋਇੰਦਵਾਲ ਉਹਨੇ ਗੁਰੂ ਕੇ ਲੰਗਰ ਚੋਂ ਪ੍ਰਸ਼ਾਦਾ ਛਕਿਆ। ਉਸ ਗੱਦੀ ਤੇ ਬੈਠੇ ਨੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ। ਆ ਜਿਹੜੇ ਵੀਰਵਾਰ ਵਾਲਿਆਂ ਦੇ ਚੇਲੇ ਨੇ ਨਾ, ਉਹ ਧਿਆਨ ਦੇਣ। ਇਹਨਾਂ ਦਾ ਮੁਖੀ ਹੋਇਆ ਸਖੀ ਸਰਵਰ। ਸਖੀ ਸਰਵਰ ਜਿਹੜੀਆਂ ਕਬਰਾਂ ਨੇ ਉੱਥੋਂ ਤੁਰਦੀਆਂ ਨੇ। ਬੜਾ ਲੰਮਾ ਚੌੜਾ ਇਤਿਹਾਸ, ਇਹ ਆਪਣਾ ਫੱਟੇ ਸਿਲੇਬਸ ਨਹੀਂ।
ਆਮ ਲੋਕੀ ਸ਼ੇਖ ਫਤਿਹ ਖੀਰ ਲੈ ਕੇ ਜਾਂਦੇ ਨੇ, ਸ਼ੇਖ ਫਤਿਹ। ਤੇ ਕਈਆਂ ਦੇ ਮਨ 'ਚ ਵਹਿਮ ਹੈ ਵੀ ਜੇ ਸ਼ੇਖ ਫਤਿਹ ਖੀਰ ਨਾ ਲੈ ਕੇ ਜਾਏ ਤੇ ਅਖੇ ਮੱਝ ਕੱਟੀ ਨਹੀਂ ਦਿੰਦੀ। ਮੇਰੀ ਆਪਣੀ ਹੱਡ ਬੀਤੀ ਜੇ, ਮੈਂ ਵੀ ਜ਼ਮੀਂਦਾਰ ਹਾਂ। ਤੇ ਸਾਡੇ ਸਕਿਆਂ ਸੋਦਰਾਂ ਦੇ ਘਰ ਉਹ ਖੀਰ ਦੇਣ ਜਾਂਦੇ ਸਨ, ਉੱਥੇ ਪਾਉਣ ਜਾਂਦੇ ਸਨ। ਉਹਨਾਂ ਦੀਆਂ 12 ਕੱਟੀਆਂ ਹੋਈਆਂ ਤੇ ਮੇਰੇ ਘਰ ਇੱਕ ਵੀ ਕੱਟੀ ਨਹੀਂ। ਤੇ ਮੇਰੀ ਧਰਮ ਪਤਨੀ ਕਹਿਣ ਲੱਗੀ, ਸਿੰਘ ਸਾਹਿਬ, ਮੈਂ ਤੁਹਾਨੂੰ ਮਜਬੂਰ ਤਾਂ ਨਹੀਂ ਕਰਦੀ, ਪਰ ਵੇਖੋ ਸ਼ੇਖ ਫਤਿਹ ਦੇ ਰੰਗ। ਗੁਰਮੁਖੋ, ਮਹੀਨਾ ਇੱਕ ਨਿਕਲਿਆ ਤੇ 12 ਦੀਆਂ 12 ਮਰ ਗਈਆਂ ਤੇ ਮੇਰੇ ਸੱਤ ਕੱਟੇ ਬੈਠਕਾਂ ਕੱਢਣ ਉੱਥੇ। ਤੇ ਮੈਂ ਆਖਿਆ, ਹੁਣ ਸੁਣਾ। ਮੇਰੇ ਇਹ ਤੁਹਾਨੂੰ ਗੱਲ ਸੁਣਾਉਣ ਤੋਂ ਭਾਵ ਗੁਰੂ ਕੇ ਸਿੱਖੋ, ਸਿੱਖੀ ਨਿਭ ਜੇ ਭਾਵੇਂ ਆਪਣਾ ਕੱਖ ਨਾ ਰਹੇ। ਕਿਤੇ ਭਾਈ ਮੰਝ ਦਾ ਇਤਿਹਾਸ ਪੜ੍ਹੋ, ਭਾਈ ਬਹਿਲੋ ਦਾ ਇਤਿਹਾਸ ਪੜ੍ਹੋ, ਉਹਨਾਂ ਆਖਿਆ, ਪਾਤਸ਼ਾਹ ਸਾਡੀ ਨਿਭ ਜਾਏ, ਤੇਰੇ ਨਾਲ ਭਾਵੇਂ ਸਾਡਾ ਕੱਖ ਨਾ ਰਹੇ। ਕਿਤੇ ਭਾਈ ਲੰਗਾਹ ਦਾ ਪ੍ਰਸੰਗ ਪੜ੍ਹਨਾ, ਇਹ ਟੌਪਿਕ ਨਹੀਂ। ਆਪਾਂ ਧਾਰਮਿਕ ਲੋਕ ਹਾਂ ਤੇ ਧਾਰਮਿਕ ਸਮਾਗਮ ਵਿੱਚ ਬੈਠੇ ਹਾਂ। ਧਰਮ ਕਹਿੰਦਾ ਆਪਣਾ ਵਿਗਾਰ ਬਰਾਨਾ ਸਾਢੇ। ਜਿਹੜਾ ਸ਼ੇਖ ਫੱਤਾ ਸੀ ਨਾ, ਇਹ ਗੁਰੂ ਅਰਜਨ ਦੇਵ ਦੇ ਟੌਟਾਂ ਕਰਨ ਵਿੱਚੋਂ ਇਹ ਵੱਡਾ ਟੌਟ ਹੋਇਆ। ਮੂਲਾ ਸਿੰਘ ਪਾਖਰਪੁਰੀ ਤੁਸੀਂ ਸੁਣਿਆ, ਢਾਡੀ ਸਿੰਘ, ਮੈਂ ਉਹਨਾਂ ਦਾ ਵਿਦਿਆਰਥੀ ਵੀ ਹਾਂ। ਜਿਹੜਾ ਫਤਿਹਾਬਾਦ ਤੇ ਇਸ ਪਾਸੇ ਪਿੰਡ, ਮੈਨੂੰ ਪਿੰਡ ਦਾ ਨਾਮ ਭੁੱਲ ਗਿਆ, ਉਸ ਪਿੰਡ ਦੇ ਖੂਹ ਦੇ ਵਿੱਚ ਅੱਜ ਤੱਕ ਉਹ ਪੱਥਰ ਦੀ ਇੱਟ ਲੱਗੀ ਹੈ ਕਿ ਗੁਰੂ ਅਰਜਨ ਦੇਵ ਨੂੰ ਸ਼ਹੀਦ ਕਰਾਉਣ ਵਾਸਤੇ ਮੁਗਲ ਬੰਦਿਆਂ ਦੀ ਉਸ ਪਿੰਡ ਵਿੱਚ ਮੀਟਿੰਗ ਹੋਈ ਰਾਤ ਨੂੰ, ਜਿਹਦੇ ਵਿੱਚ ਸ਼ੇਖ ਫੱਤਾ ਸ਼ਾਮਲ ਹੋਇਆ।